ਸਰ, ਕੀ ਮਾਮਲਾ ਹੋਇਆ ਜਿਹੜਾ ਤੁਸੀਂ ਅੱਜ ਅੱਧੀ ਰਾਤ ਨੂੰ ਜਿਹੜਾ ਧਰਨਾ ਲਗਾਇਆ ਵਾ, ਕਾਰਨ ਕੀ ਹੈ?
ਅੱਜ ਅਸੀਂ ਪਵਿੱਤਰ ਨਗਰ 2 ਨੰਬਰ ਗਲੀ 'ਚ ਸੰਜੀਵ ਗੌਤਮ, ਜੋ ਕਿ ਡੀਜੇ ਦਾ ਕੰਮ ਕਰਦਾ ਹੈ, ਇਸ ਬੰਦੇ ਨੇ ਜਿਹੜੇ ਵੀ ਸਾਡੇ ਡੀਜੇ ਵਾਲੇ ਹੈ, ਇਹਨਾਂ ਦੇ ਨਾਲ ਬਹੁਤ ਵੱਡੀ ਠੱਗੀ ਮਾਰੀ ਹੈ। ਸਾਡੇ 35 40 ਬੰਦੇ ਹੈਗੇ ਆ ਜਿਨ੍ਹਾਂ ਨੇ ਮਤਲਬ ਕਿ ਇਹਨਾਂ ਕੋਲ ਡੀਜੇ ਲਵਾ ਲੈਂਦਾ ਸੀਗਾ ਤੇ ਇੱਕ ਬੰਦੇ ਕੋਲ ਜਿਵੇਂ ਡੀਜੇ ਲਵਾਇਆ, ਤਿੰਨ ਚਾਰ ਪ੍ਰੋਗਰਾਮ ਉਹਨੂੰ ਦਿੱਤੇ, ਉਹਦੇ ਵਿੱਚ 3-4 ਲੱਖ ਰੁਪਏ ਬਣ ਗਿਆ ਉਹਦਾ। ਉਹ ਨਾਲ ਹੀ ਬੰਦਾ ਚੇਂਜ ਕਰ ਦਿੰਦਾ ਸੀ, ਦੂਜਾ ਡੀਜੇ ਵਾਲਾ ਫੜ ਲੈਂਦਾ ਸੀ।
ਕਿੰਨੇ ਸਮੇਂ ਤੋਂ ਇੱਦਾਂ ਚੱਲ ਰਿਹਾ ਕੰਮ?
ਇਹ ਤਕਰੀਬਨ ਜਨਵਰੀ ਫਰਵਰੀ ਤੋਂ ਕੰਮ ਚੱਲ ਰਿਹਾ, ਕਈਆਂ ਦਾ ਤਾਂ ਪਿਛਲੇ ਸੀਜ਼ਨ ਦਾ ਵੀ ਚੱਲ ਰਿਹਾ, ਨਵੰਬਰ ਦਸੰਬਰ ਤੋਂ। ਤੇ ਉਹਦੇ ਵਿੱਚ ਇਹ ਹੈ ਬਈ ਜਿੱਦਾਂ ਇੱਕ ਬੰਦਾ ਨੂੰ ਬਣ ਗਿਆ 3-4 ਲੱਖ, ਦੂਜੇ ਨੂੰ ਫੜ ਲਿਆ, ਦੂਜੇ ਤੋਂ ਬਾਅਦ ਤੀਜੇ, ਕਰਦੇ ਕਰਾਂਦੇ ਇਹਨੇ 30 35 ਬੰਦਿਆਂ ਕੋਲੋਂ ਤਕਰੀਬਨ, ਆਹ ਲਿਸਟ ਹੈ, ਤਕਰੀਬਨ 35 ਲੱਖ ਰੁਪਈਆ ਇਹਨੇ ਜੀ ਦੇਣਾ।
ਅੱਛਾ ਜੀ।
35 ਲੱਖ ਰੁਪਏ ਦਾ ਇਹਦਾ ਜਿਹੜਾ ਬਣ ਗਿਆ।
ਕਿੰਨੇ ਕੁ ਬੰਦੇ?
ਉਹਦੇ ਵਿੱਚ 35 ਲੱਖ ਰੁਪਏ ਇਹਨੇ ਇਕੱਠਾ ਮਤਲਬ ਕਿ ਸਾਰਿਆਂ ਦਾ ਦੇਣਾ ਇਹਨੇ।
ਹਾਂਜੀ।
ਉਸ ਤੋਂ ਬਾਅਦ ਤੁਸੀਂ ਦੇਖੋ, ਇਹਨਾਂ ਨੇ ਫਿਰ ਬੜੇ ਫੋਨ ਫੋਨ ਕੀਤੇ ਉਹਨੂੰ, ਬੜਾ ਕੁਝ ਕੀਤਾ, ਲਾਰੇ ਲਾਉਂਦਾ ਰਿਹਾ, ਧਮਕੀਆਂ ਵੀ ਦਿੰਦਾ ਰਿਹਾ ਬਈ ਤੁਸੀਂ ਮੇਰਾ ਕੁਝ ਨਹੀਂ ਕਰ ਸਕਦੇ ਜੀ। ਉਸ ਤੋਂ ਬਾਅਦ ਇਹਨਾਂ ਬੰਦਿਆਂ ਨੇ ਸਾਡੀ ਲੁਧਿਆਣਾ ਡੀਜੇ ਸਾਊਂਡ ਐਸੋਸੀਏਸ਼ਨ ਦੇ ਵਿੱਚ ਜਿਹੜੇ ਸਾਡੇ ਮੈਂਬਰ ਵੀ ਕਾਫੀ ਹੈਗੇ ਵਿੱਚ, ਸਾਰਿਆਂ ਨੇ ਪਹੁੰਚ ਕੀਤੀ ਬਈ ਇਹ ਹੁਣ ਮਾਮਲਾ ਸਾਡੇ ਹੱਥ ਤੋਂ ਬਾਹਰ ਹੈ, ਤੁਸੀਂ ਐਸੋਸੀਏਸ਼ਨ ਵਾਲੇ ਤੁਸੀਂ ਆਓ। ਤੇ ਸਾਡੇ ਪ੍ਰਧਾਨ ਜੀ ਹੈ ਵਿਜੇ ਗਰੋਵਰ ਜੀ, ਚੇਅਰਮੈਨ ਗੁਰਮੀਤ ਸਿੰਘ ਕਿੱਟੂ ਕੋਹਲੀ, ਸਾਡੇ ਵਾਈਸ ਪ੍ਰਧਾਨ ਜੀ ਦਿਨੇਸ਼ ਕਾਲਰਾ ਜੀ, ਰਾਣਾ ਜੀ ਵਾਈਸ ਚੇਅਰਮੈਨ, ਸਾਰੇ ਅਸੀਂ ਇਕੱਠੇ ਹੋਏ। ਸਾਰੇ ਬੰਦੇ ਤਕਰੀਬਨ ਮੈਂ ਕਿਹਾ 60 70 ਬੰਦਾ ਇੱਥੇ ਆ ਗਿਆ।
ਤੁਸੀਂ ਅੱਜ ਤੋਂ ਪਹਿਲਾਂ ਪ੍ਰਸ਼ਾਸਨ ਕੋਲ ਇਕੱਠੇ ਨਹੀਂ ਗੱਲ ਕੀਤੀ?
ਮੈਡਮ ਗਏ ਸੀ ਜੀ।
ਇਹ ਮੈਡਮ ਗਏ ਸੀਗੇ, ਮੈਡਮ ਨੇ ਥਾਣੇ 'ਚ ਰਿਪੋਰਟਾਂ ਵੀ ਦੋ ਵਾਰ ਲਿਖਾਈਆਂ, ਪਰ ਕੁਝ ਨਹੀਂ ਬਣਿਆ ਜੀ, ਕੋਈ ਕਾਰਵਾਈ ਨਹੀਂ ਕੀਤੀ ਉਹਨਾਂ ਨੇ।
ਕਿੰਨੇ ਕਿੰਨੇ ਪੈਸੇ ਤੁਹਾਡੇ ਜਿਹੜੇ ਰਹਿੰਦੇ ਨੇ, ਕਿੰਨੇ ਕਿੰਨੇ ਪੈਸੇ ਨੇ?
ਇਹਦਾ ਇੱਕ ਇੱਕ ਬੰਦੇ ਦੇ ਤਕਰੀਬਨ ਕਈਆਂ ਦੇ 4 ਲੱਖ ਹੈ, ਕਈਆਂ ਦਾ 2.5 ਲੱਖ ਹੈ, ਕਈਆਂ ਦਾ 2 ਲੱਖ ਹੈ, ਕਈਆਂ ਦਾ 1.5 ਲੱਖ ਹੈ, ਇੱਕ ਦਾ 5 ਲੱਖ ਵੀ ਹੈਗਾ ਜਿਨ੍ਹਾਂ ਲੈਣਾ ਇਹਨਾਂ ਨੇ।
ਟੋਟਲ ਅਮਾਉਂਟ ਹੈਗੀ 23 ਲੱਖ ਰੁਪਈਆ।
ਪਹਿਲਾਂ ਨਹੀਂ ਤੁਸੀਂ ਇਦਾਂ ਕੀਤੀ ਇਹਨਾਂ ਨਾਲ ਗੱਲ?
ਐਸੋਸੀਏਸ਼ਨ
ਪਹਿਲਾਂ ਇਸ ਤਰ੍ਹਾਂ ਸੀ ਨਾ, ਪਹਿਲਾਂ ਜਿਹੜੇ ਬੰਦੇ ਦੇ ਡੀਜੇ ਲਾਉਂਦੇ ਸੀਗੇ, ਉਹਨਾਂ ਨੂੰ ਇੱਕ ਦੂਜੇ ਦਾ ਲਿੰਕ ਦਾ ਨਹੀਂ ਪਤਾ ਲੱਗਿਆ ਵੀ ਉਹ ਜਾ ਰਿਹਾ, ਉਹ ਜਾ ਰਿਹਾ। ਇੱਕ ਕੋਲੋਂ ਕੰਮ ਕਰਵਾ ਕੇ ਉਹ ਦੂਜੇ ਬੰਦੇ ਕੋਲ ਚਲਾ ਜਾਂਦਾ ਸੀਗਾ। ਜੇ 3-4 ਲੱਖ ਬਣ ਗਿਆ, ਉਹਨੂੰ ਸਾਈਡ ਤੇ ਕਰਕੇ ਦੂਜੇ ਬੰਦੇ ਕੋਲ ਪ੍ਰੋਗਰਾਮ ਲਾਣੇ ਸ਼ੁਰੂ ਕਰਤੇ।
ਤੁਹਾਨੂੰ ਅੱਜ ਕਿੱਦਾਂ ਪਤਾ ਲੱਗਿਆ ਵੀ ਇਹੀ ਘਰ ਆ ਉਹਨਾਂ ਦਾ?
ਅੱਜ ਸਾਡੇ ਐਸੋਸੀਏਸ਼ਨ 'ਚ ਸਾਰੇ ਬੰਦੇ ਆ ਸਾਡੇ ਕੋਲ ਜਿਹੜੇ ਮੈਂਬਰ ਵਾਲੇ, ਉਹਨਾਂ ਨੇ ਸਾਨੂੰ ਪਹੁੰਚ ਕੀਤੀ।
ਅੱਛਾ ਜੀ।
ਬਈ ਐਸੋਸੀਏਸ਼ਨ ਦਾ ਕੰਮ ਆ ਗਿਆ ਜੀ, ਤੁਸੀਂ ਆਓ। ਆ ਕੇ ਉਹਨਾਂ ਨੇ ਸਾਨੂੰ ਲੋਕੇਸ਼ਨ ਪਾਈ ਇੱਥੇ ਦੀ, ਅਸੀਂ ਸਾਰੇ ਤਾਂ ਇਹਨਾਂ ਦੇ ਘਰ ਇਕੱਠੇ ਹੋਏ ਆ।
ਅੱਛਾ ਜੀ।
ਇਹਨਾਂ ਦੇ ਘਰ ਇਕੱਠੇ ਹੋਏ, ਮੈਂ ਫੋਨ ਤੇ ਵੀ ਗੱਲ ਕੀਤੀ ਹੈ, ਮੇਰੇ ਕੋਲ ਰਿਕਾਰਡਿੰਗ ਵੀ ਹੈਗੀ ਹੈ।
ਤੇ ਇਹਨਾਂ ਨਾਲ ਗੱਲਬਾਤ ਸੰਪਰਕ ਕੀਤਾ ਤੁਸੀਂ ਵੀ ਹਾਂਜੀ ਸਾਡੇ ਪੈਸੇ ਹੈਗੇ ਆ?
ਹਾਂਜੀ, ਮੈਂ ਸੰਪਰਕ ਆਂਦਿਆਂ ਮੈਂ ਫੋਨ ਕੀਤਾ ਉਹਨਾਂ ਨੂੰ, ਮੇਰੇ ਕੋਲ ਰਿਕਾਰਡਿੰਗ ਹੈਗੀ ਆ।
ਅੱਛਾ ਜੀ।
ਅਸੀਂ ਫੋਨ ਕੀਤਾ, ਮੈਂ ਉਹਨਾਂ ਨੂੰ ਕੀਤਾ ਵੀ ਇੱਦਾਂ ਦਾ ਪੈਸੇ ਲੈਣੇ, ਕਹਿੰਦਾ ਜੀ ਕਿਹੜੇ ਪੈਸੇ ਲੈਣੇ ਆ, ਇੱਦਾਂ ਪੈਸੇ ਤੁਹਾਨੂੰ ਮਿਲਦੇ ਆ? ਮੈਂ ਤਾਂ ਕਹਿੰਦਾ ਤੁਸੀਂ ਇੱਦਾਂ ਮੇਰੇ ਘਰ ਆ ਹੀ ਨਹੀਂ ਸਕਦੇ ਜੀ, ਮੈਂ ਧਮਕੀਆਂ ਦੇਣ ਲੱਗ ਪਿਆ, ਮੈਂ ਪੁਲਿਸ ਨੂੰ ਬੁਲਾ ਰਿਹਾ ਜੀ 112 ਨੰਬਰ ਫੋਨ ਕਰਕੇ।
ਤੇ ਫਿਰ ਇਹਨੇ ਕੀਤਾ ਵੀ 12 112 ਨੰਬਰ ਤੇ ਫੋਨ।
ਤੇ ਤੁਸੀਂ ਨਹੀਂ ਕੀਤਾ ਜੀ?
ਨਾ, ਅਸੀਂ ਪਹੁੰਚ ਜਿਹੜੀ ਹੈ ਪਹਿਲਾਂ ਮੈਡਮ ਨੇ ਕੀਤੀ ਸੀ ਪਹੁੰਚ, ਪਰ ਕੋਈ ਕਾਰਵਾਈ ਨਹੀਂ ਹੋਈ।
ਤੁਸੀਂ ਨਹੀਂ ਪਹੁੰਚ ਕੀਤੀ? ਅੱਛਾ ਜੀ।
ਅਸੀਂ ਤਾਂ ਕਰਕੇ ਧਰਨਾ ਲਾਇਆ।
ਅੱਛਾ ਜੀ, ਉਹਦੀ ਕਾਰਵਾਈ ਹੋ ਰਹੀ ਹੈ, ਤੁਹਾਡੀ ਨਹੀਂ ਹੋਈ?
ਹਾਂਜੀ, ਕੋਈ ਕਾਰਵਾਈ ਨਹੀਂ ਹੋਈ ਜੀ।
ਨਹੀਂ, ਤੁਹਾਡੀ ਕਾਰਵਾਈ ਨਹੀਂ ਹੋ ਰਹੀ, ਉਹਦੀ ਕਾਰਵਾਈ ਹੋ ਰਹੀ ਹੈ।
ਉਹਦੇ ਬਾਰੇ ਉਹਦੀ ਸੁਣੀ ਜਾ ਰਹੀ ਹੈ, ਤੁਹਾਡੀ ਨਹੀਂ ਸੁਣੀ ਜਾ ਰਹੀ।
ਉਹਦੀ ਸੁਣੀ ਜਾ ਰਹੀ ਹੈ ਉਹ, ਕਿਉਂਕਿ ਉਹ ਜਾਂ ਤਾਂ ਕੋਈ ਤੁਹਾਨੂੰ ਪਤਾ ਕੋਈ ਫੋਨ ਕਰਾ ਦਿੰਦਾ ਕਿਸੇ ਦਾ ਜਾਂ ਕੋਈ ਗੱਲਬਾਤ। ਉਹ ਸਾਡੀ ਪੁਲਿਸ ਦੇ ਵਿੱਚ ਕੋਈ ਸੁਣਵਾਈ ਨਹੀਂ ਹੋਈ।
ਅੱਛਾ ਜੀ। ਅੱਛਾ ਜੀ।
ਹੁਣ ਅਸੀਂ ਜਿਹੜਾ ਉਸ ਤੋਂ ਬਾਅਦ ਪੀਸੀਆਰ ਲਿਆਏ ਸੀਗੇ, ਸਾਰੀ ਗੱਲ ਸਮਝਾਈ। ਅਸੀਂ ਥਾਣਾ ਨੰਬਰ ਹੈਬੋਵਾਲ ਚ ਗਏ ਹਾਂ ਅਸੀਂ, ਉਹ ਚ ਐਸਐਚਓ ਸਾਹਿਬ ਨਾਲ ਗੱਲ ਕੀਤੀ ਅਸੀਂ, ਉਹਨਾਂ ਨੇ ਸਾਨੂੰ ਵਿਸ਼ਵਾਸ ਦਿਵਾਇਆ।
ਅੱਛਾ ਜੀ। ਹਾਂਜੀ। ਅੱਛਾ ਜੀ।
ਕਹਿੰਦੇ ਜੀ ਤੁਸੀਂ ਆਪਣਾ ਕੰਪਲੇਂਟ ਦਿਓ ਸੀਪੀ ਸਾਹਿਬ ਨੂੰ। ਅਸੀਂ ਇੱਕ ਇੱਥੇ ਕੰਪਲੇਂਟ ਵੀ ਲਿਖਾ ਕੇ ਆਏ ਹਾਂ ਆਪਣੀ, ਸੀਪੀ ਸਾਹਿਬ ਨੂੰ ਦਿਓ ਕੰਪਲੇਂਟ ਦਿਓ, ਉਧਰੋਂ ਕੰਪਲੇਂਟ ਆਏਗੀ, ਅਸੀਂ 420 ਦਾ ਇਹਦੇ ਤੇ ਪਰਚਾ ਦਰਜ ਕਰ ਦੇਣਾ।
ਨਹੀਂ ਨਹੀਂ, ਪਹਿਲਾਂ ਐਸਐਚਓ ਹੈਬੋਵਾਲ ਦੇ ਵਿੱਚ ਤੁਸੀਂ ਕੰਪਲੇਂਟ ਲਿਖਾਓਗੇ ਕਿ ਪਹਿਲਾਂ ਸਿੱਧਾ ਸੀਪੀ ਸਾਹਿਬ ਕੋਲ ਜਾਓਗੇ?
ਅਸੀਂ ਪਹਿਲਾਂ ਕੰਪਲੇਂਟ ਲਿਖਾਏ ਹਾਂ ਜੀ, ਅਸੀਂ
ਨਹੀਂ, ਪਹਿਲਾਂ ਕੰਪਲੇਂਟ ਲਿਖਾਏ ਆ ਨਾ ਅਸੀਂ, ਹੁਣ ਕੰਪਲੇਂਟ ਅਸੀਂ ਲਿਖਾਏ ਆ।
ਅੱਛਾ ਜੀ।
ਹੁਣ ਕੰਪਲੇਂਟ ਲਿਖਾਏ ਹਾਂ ਅਸੀਂ।
ਤੇ ਉਹਦੀ ਸੁਣਵਾਈ ਨਹੀਂ ਹੋ ਰਹੀ ਤਾਂ ਤੁਸੀਂ ਸੀਪੀ ਸਾਹਿਬ ਕੋਲ ਜਾਓਗੇ?
ਹਾਂਜੀ ਹਾਂਜੀ।
ਹਾਂਜੀ, ਹੁਣ ਸੀਪੀ ਸਾਹਿਬ ਕੋਲ ਜਾਣਾ ਸੀ।
ਅੱਛਾ ਜੀ।
ਉਹਦੇ 'ਚ ਅਸੀਂ ਸਾਰੇ ਬੰਦਿਆਂ ਦੇ ਜਿੰਨੇ ਜਿੰਨੇ ਪੈਸੇ ਲੈਣੇ ਆ ਸਾਰੇ, ਤਕਰੀਬਨ 30-35 ਬੰਦੇ ਹੈਗੇ ਜੀ।
ਕਿੰਨੇ ਕੁ ਬੰਦੇ ਦੇ ਐਕਸੀਮੇਟ ਪੈਸੇ ਹੈਗੇ? ਅੱਛਾ ਜੀ।
ਕਿਸੇ ਨੇ 2 ਲੱਖ ਲੈਣਾ, ਕਿਸੇ ਨੇ 3 ਲੱਖ, ਕਿਸੇ ਨੇ 4 ਲੱਖ, ਕਿਸੇ ਨੇ 5 ਲੱਖ, ਇੱਦਾਂ ਲੈਣਾ।
ਅੱਛਾ ਜੀ।
ਉਹ ਬੰਦੇ ਸਾਡੇ ਕੋਲ ਮੌਜੂਦ ਹੈ, ਤੁਸੀਂ ਪੁੱਛ ਸਕਦੇ ਹੋ ਉਹਨਾਂ ਨੂੰ।
ਤੇ ਇਹ ਧਰਨਾ ਹੁਣ ਐਦਾਂ ਹੀ ਜਾਰੀ ਰਹੇਗਾ ਕਿ ਤੁਸੀਂ ਜਦ ਤੱਕ ਪੈਸੇ ਨਹੀਂ ਮਿਲਦੇ ਉਦ ਤੱਕ ਐਦਾਂ ਹੀ ਧਰਨਾ ਜਾਰੀ ਰਹੇਗਾ?
ਨਹੀਂ ਜੀ, ਸਵੇਰੇ ਪਹਿਲਾਂ ਅਸੀਂ ਸੀਪੀ ਸਾਹਿਬ ਦੇ ਕੋਲ।
ਧਰਨਾ ਅਸੀਂ ਸੀਪੀ ਸਾਹਿਬ ਕੋਲ ਸਵੇਰੇ ਜਾ ਰਹੇ ਹਾਂ, ਸੀਪੀ ਸਾਹਿਬ ਕੋਲ ਜਾ ਕੇ ਅਸੀਂ ਕੰਪਲੇਂਟ ਦਿਆਂਗੇ ਉਹਨਾਂ ਨੂੰ।
ਅੱਛਾ ਜੀ।
ਉਸ ਤੋਂ ਬਾਅਦ ਜੇਕਰ ਕਾਰਵਾਈ ਨਾ ਹੋਈ ਤੇ ਫਿਰ ਅਗਲੀ ਕਾਰਵਾਈ ਫਿਰ ਅਸੀਂ ਨਿਪਾਂਗੇ ਕੀ ਕਰਨਾ ਇਸ ਤੋਂ ਬਾਅਦ।
ਅੱਛਾ ਜੀ। ਠੀਕ ਹੈ। ਕੀ ਨਾਮ?
ਸਰ, ਮੇਰਾ ਨਾਮ ਪ੍ਰਿਆ ਹੈ। ਮੈਂ Sanjeev Gautam Infinity Wedding and Events ਦੇ ਨਾਲ ਕੰਮ ਕੀਤਾ ਹੈ ਤੇ ਜਦੋਂ ਪੈਸੇ ਮੰਗੇ, ਉਹਨੇ ਮੈਨੂੰ ਧਮਕੀਆਂ ਦਿੱਤੀਆਂ, ਮੇਰੇ ਤੇ ਹਮਲਾ ਕੀਤਾ।
ਹਾਂਜੀ। ਅੱਛਾ ਜੀ।
ਸੀਪੀ ਸਾਹਿਬ ਨੂੰ ਕੰਪਲੇਂਟ ਦਿੱਤੀ ਹੈ, 5 ਮਹੀਨੇ ਹੋ ਗਏ, ਕੋਈ ਕਾਰਵਾਈ ਨਹੀਂ ਹੈਗੀ।
ਕਿੰਨੇ ਚਿਰ ਤੋਂ ਤੁਸੀਂ ਕੰਮ ਕਰ ਰਹੇ ਹੋ ਇਹਨਾਂ ਨਾਲ?
ਡੇਢ ਮਹੀਨਾ ਹੀ ਕੰਮ ਕੀਤਾ, ਉਹਦੇ ਵਿੱਚ ਹੀ ਇਹਨੇ ਮੇਰੀ ਬੱਸ ਕਰਵਾਤੀ ਹੈ। ਮੈਂ ਤਾਂ ਹੱਥ ਜੋੜਦੀ ਹਾਂ, ਬਸ ਮੇਰੇ ਪੈਸੇ ਦਵਾ ਦਿਓ, ਮੈਨੂੰ ਹੋਰ ਕੁਝ ਨਹੀਂ ਚਾਹੀਦਾ। ਇਹ ਬੰਦਾ ਕੰਮ ਕਰਨ ਦੇ ਲਾਇਕ ਨਹੀਂ ਹੈਗਾ।
ਤੇ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਇਨਸਾਫ ਚਾਹੀਦਾ ਹੈ, ਜਿਵੇਂ ਸਾਰੇ ਖੜੇ ਆ, ਸਭ ਨੂੰ ਇਨਸਾਫ ਚਾਹੀਦਾ ਹੈ।
ਅੱਛਾ ਜੀ, ਕਿੱਦਾਂ ਦਾ ਇਨਸਾਫ ਚਾਹੀਦਾ?
ਬਿਲਕੁਲ। ਪੈਸੇ ਦਵਾਓ ਸਰ, ਸਾਡੀ ਮਿਹਨਤ ਹੈਗੀ ਹੈ। ਮੇਰੇ ਮਾਪੇ ਸਿਰ ਤੇ ਨਹੀਂ ਹੈਗੇ।
ਅੱਛਾ ਜੀ।
ਮੈਂ ਖੁਦ ਮਿਹਨਤ ਕਰਕੇ ਕਮਾ ਰਹੀ ਹਾਂ ਤੇ ਇਹਦੇ ਵਰਗੇ ਜੇ ਬੰਦੇ ਪੈਸੇ ਰੱਖ ਲੈਣਗੇ, ਫਿਰ ਮੈਂ ਕਿੱਥੇ ਜਾਊਂਗੀ?
ਤੇ ਇਹ ਬੰਦੇ ਦਾ ਕੀ ਨਾਮ ਹੈ?
ਤੇ ਹੁਣ ਇਸ ਟਾਈਮ ਇਹ
ਇਸ ਬੰਦੇ ਦਾ ਨਾਮ ਹੈਗਾ ਸੰਜੀਵ ਗੌਤਮ। ਮੇਰੀ ਕੰਪਨੀ ਦਾ ਨਾਮ ਹੈ infinity wedding and events.
Sanjeev Gautam ਹੁਣ ਰਹਿ ਕਿੱਥੇ ਰਿਹਾ ਵਾ, ਕਿੱਥੇ ਹੈ ਕਿੱਥੇ ਜੀ ਇਹ?
ਅੱਛਾ ਜੀ, ਤੇ ਬਾਕੀਆਂ ਨੂੰ ਕੀ ਅਪੀਲ ਕਰੋਗੇ ਤੁਸੀਂ? ਬਾਕੀਆਂ ਨੂੰ ਕੀ ਅਪੀਲ ਕਰੋਗੇ?
ਪਵਿੱਤਰ ਪਵਿੱਤਰ ਨਗਰ 2 ਨੰਬਰ ਗਲੀ ਦੇ ਵਿੱਚ ਇਹ ਰਹਿੰਦਾ ਹੈ। ਇਹ ਉਸ ਬੰਦੇ ਦੀ ਫੋਟੋ ਹੈਗੀ ਹੈ। ਮੈਂ ਚਾਹੁੰਦੀ ਹਾਂ ਕਿ ਤੁਸੀਂ ਸਾਰੇ ਇਹ ਫੋਟੋ ਨੂੰ ਦਿਖਾਓ, ਉਹਦਾ ਨਾਮ ਦੱਸੋ, ਉਹਦੀ ਕੰਪਨੀ ਦਾ ਨਾਮ ਦੱਸੋ, ਤਾਂ ਕਿ ਲੋਕ ਅਲਰਟ ਹੋਣ ਤੇ ਇਹ ਤੋਂ ਕੰਮ ਨਾ ਕਰਵਾਉਣ।
ਬਾਕੀਆਂ ਨੂੰ ਕੀ ਅਪੀਲ ਕਰੋਗੇ?
ਹਾਂਜੀ।
ਬਾਕੀ ਬੰਦੇ ਨੂੰ ਤੁਸੀਂ ਕੀ ਅਪੀਲ ਕਰੋਗੇ ਆਪਣੇ?
ਮੈਂ ਕਹਿੰਦੀ ਹਾਂ ਕਿ ਲੜੋ ਆਪਣੇ ਪੈਸੇ ਲਈ, ਇਹਨੂੰ ਛੱਡੋ ਨਾ।
ਹੂੰ।
ਜੇ ਤੁਸੀਂ ਸੋਚੋ ਕਿ ਅਸੀਂ ਬਸ ਅੱਜ ਆਹ ਧਰਨਾ ਦੇ ਕੇ ਪਿੱਛੇ ਹਟ ਜਾਈਏ, ਇਹਦੀ ਇਨਸਲਟ ਹੋ ਜਾਏਗੀ, ਇਹ ਤੋਂ ਪੈਸੇ ਲਓ।
ਠੀਕ ਹੈ। ਕੀ ਨਾਮ ਹੈ ਜੀ?
ਕੀ ਨਾਮ ਹੈ ਜੀ?
ਮੇਰਾ ਸਰਬਜੀਤ ਸਿੰਘ ਨਾਮ ਹੈ ਜੀ।
ਅੱਛਾ ਜੀ।
ਕੀ ਮਾਮਲਾ ਕੀ ਹੋਇਆ ਜੀ?
ਇਹ ਬੰਦੇ ਨਾਲ ਜੀ ਮੈਂ ਕੰਮ ਕਰ ਰਿਹਾ ਸੀਗਾ ਜੀ।
ਕੀ ਨਾਮ ਹੈ ਬੰਦੇ ਦਾ?
ਸੰਜੀਵ ਗੌਤਮ ਹੈ ਜੀ, ਇਨਫਿਨਿਟੀ ਵੈਡਿੰਗ ਐਂਡ ਇਵੈਂਟਸ ਤੋਂ।
ਕਿਹੜੀ ਜਗ੍ਹਾ ਤੇ ਉੱਪਰ?
ਠੀਕ ਹੈ ਜੀ। ਆਹ ਹੈਬੋਵਾਲ ਦੇ ਵਿੱਚ, ਵੱਡੀ ਹੈਬੋਵਾਲ ਦੇ ਵਿੱਚ, ਪਵਿੱਤਰ ਨਗਰ ਗਲੀ ਨੰਬਰ 2।
ਠੀਕ ਹੈ ਜੀ। ਇਹ ਬੰਦੇ ਨੇ ਫਰਵਰੀ 'ਚੋਂ ਮੇਰੇ ਤੋਂ ਕੰਮ ਕਰਾਉਣਾ ਬੰਦ ਕਰਤਾ ਜੀ। ਮੈਂ 5 ਲੱਖ ਰੁਪਏ ਤੋਂ ਲੈਣਾ ਜੀ। ਹੁਣ ਇਹ ਬੰਦਾ ਨਾ ਫੋਨ ਚੱਕਦਾ ਨਾ ਮਿਲਦਾ ਭਾਜੀ, ਕੁਛ ਨਹੀਂ ਕਰ ਰਿਹਾ ਜੀ ਇਹ, ਪਤਾ ਨਹੀਂ ਕੀ ਕਰ ਰਿਹਾ ਜੀ, ਇਹ ਮੇਰੇ ਪੈਸੇ ਨਹੀਂ ਦੇ ਰਿਹਾ ਜੀ।
ਅੱਛਾ ਜੀ। ਤੇ ਤੁਸੀਂ ਕਿਸੇ ਪ੍ਰਸ਼ਾਸਨ ਨਾਲ ਗੱਲ ਨਹੀਂ ਕੀਤੀ ਜਾਂ ਇਹਨਾਂ ਦੀ ਗੱਲ ਵੀ ਨਹੀਂ ਕੀਤੀ ਕੋਈ ਵੀ ਨਾਲ?
ਇਹਨਾਂ ਨਾਲ ਗੱਲ ਕੀਤੀ, ਫੋਨ ਹੀ ਨਹੀਂ ਚੱਕਦਾ ਜੀ। ਠੀਕ ਹੈ ਜੀ।
ਅੱਛਾ ਜੀ।
ਇਹਨਾਂ ਦਾ ਇੱਕ ਪਾਰਟਨਰ ਸੀ, ਉਹਨਾਂ ਨੂੰ ਫੋਨ ਕੀਤਾ, ਉਹ ਕਹਿੰਦੇ ਮੈਂ ਬਿਠਾਨਾ ਅੱਜ, ਉਹ ਵੀ ਚਲੋ ਜੀ ਲਾਰੇ। ਫਿਰ ਅਸੀਂ ਜੀ ਐਸੋਸੀਏਸ਼ਨ ਦਾ
ਤੇ ਅੱਜ ਤੁਸੀਂ ਉਹਨਾਂ ਦੇ ਘਰ ਤੇ ਬਾਹਰ ਬੈਠੇ ਹੋ, ਕੀ ਦੇਖਦੇ ਹੋ, ਕਿੱਦਾਂ ਦੇਖਦੇ ਹੋ?
ਅਸੀਂ ਦੇਖ ਰਹੇ ਸਾਡੇ ਪੈਸੇ ਮਿਲਣ, ਫਿਰ ਅਸੀਂ ਐਸੋਸੀਏਸ਼ਨ ਨਾਲ ਗੱਲ ਕੀਤੀ ਜੀ। ਠੀਕ ਹੈ ਜੀ। ਮੈਂ ਇਕੱਲਾ ਨਹੀਂ ਹੈਗਾ, ਬਾਕੀ ਵੀ ਬੰਦੇ ਨਾਲ ਆ ਜੀ, ਸਾਰਿਆਂ ਨੇ ਜਿਨ੍ਹਾਂ ਨੇ ਪੈਸੇ ਲੈਣੇ ਜੀ। ਇਹ ਬੰਦਾ ਕੋਈ ਹੱਥ ਪੱਲਾ ਨਹੀਂ ਫੜਾ।
ਅੱਛਾ ਜੀ। ਕਿੰਨੇ ਕੁ ਬੰਦੇ ਹੈਗੇ ਤੁਹਾਡੇ ਨਾਲ?
ਮੇਰੇ ਨਾਲ ਹੈਗੇ ਜੀ ਇਸ ਟਾਈਮ 50-60 ਜਣੇ, ਇਹ 'ਚੋਂ 30 ਜਣਿਆਂ ਨੇ ਤਾਂ ਪੈਸੇ ਹੀ ਲੈਣੇ ਆ ਜੀ।
ਤੇ ਕਹਿਣ ਦਾ ਭਾਵ ਤੁਸੀਂ ਇੰਨੇ ਕੁ ਬੰਦੇ ਦੇ ਪੈਸੇ ਲੈਣੇ ਆ, ਪਹਿਲਾਂ ਨਹੀਂ ਤੁਸੀਂ ਪੈਸੇ ਮੰਗੇ ਉਹਨਾਂ ਤੋਂ?
ਭਾਜੀ ਪੈਸੇ ਮੰਗ ਹੀ ਰਹੇ ਆ, ਇਹ ਤਾਂ ਪਤਾ ਹੀ ਨਹੀਂ ਇੱਕ ਬੰਦੇ ਤੋਂ ਕੰਮ ਕਰਾਉਂਦਾ।
ਨਹੀਂ, ਤੁਸੀਂ ਕੰਮ ਕਰੀ ਜਾ ਰਹੇ ਹੋ ਤੇ ਤੁਸੀਂ ਕਿੱਦਾਂ ਨਹੀਂ ਪੈਸੇ ਮੰਗੇ ਪਹਿਲਾਂ?
ਭਾਜੀ ਪੈਸੇ ਇਹ ਭਾਜੀ ਕੰਮ ਕਰਾਉਂਦਾ ਵਾ, ਜਿਵੇਂ ਮੰਨ ਲਓ ਜੀ ਅੱਜ ਲੱਖ ਰੁਪਏ ਦਾ ਕੰਮ ਆ, 50 ਦੇ ਗਿਆ 50 ਰੋਕ ਲਿਆ, 50 ਦੇ ਤਾਂ 50 ਰੋਕ ਲਿਆ, ਇੱਦਾਂ ਕਰ ਕਰਕੇ ਸਾਡਾ 5 ਲੱਖ ਬਣ ਗਿਆ ਜੀ।
ਇੰਨਾ ਜਿਹੜਾ ਪੈਸਾ ਤੁਹਾਡਾ ਇੰਨਾ ਖੜਾ ਹੋ ਗਿਆ। ਅੱਛਾ ਜੀ। ਅੱਛਾ ਜੀ।
ਠੀਕ ਹੈ ਜੀ। ਹੁਣ ਪੈਸਿਆਂ ਦਾ ਹੱਥ ਪੱਲਾ ਹੀ ਹੈ ਨਹੀਂ, ਹੁਣ ਤਾਂ ਕਹਿੰਦਾ ਮੈਂ ਦੇਣਾ ਹੀ ਨਹੀਂ ਕਹਿੰਦਾ ਤੁਸੀਂ।
ਅੱਛਾ ਜੀ।
ਹਾਂਜੀ।
ਤੇ ਹੁਣ ਤੁਸੀਂ ਕੀ ਪ੍ਰਸ਼ਾਸਨ ਤੋਂ ਮੰਗ ਕਰਦੇ ਹੋ?
ਮੈਂ ਪ੍ਰਸ਼ਾਸਨ ਤੋਂ ਮੰਗ ਕਰਦਾ ਮੇਰੇ ਪੈਸੇ ਦਵਾਏ ਜਾਣ ਜੀ ਇਹ ਬੰਦੇ ਤੋਂ।
ਠੀਕ ਇਹ ਹੈ। ਤੇ
ਹਾਂਜੀ ਸਰ, ਉਹ ਆਊਟ ਆਫ ਸਟੇਸ਼ਨ ਆ, ਹੁਣ ਉਹਨਾਂ ਨੂੰ ਆਉਣ ਨੂੰ ਟਾਈਮ ਤਾਂ ਲੱਗੇਗਾ ਨਾ।
ਉਹਨਾਂ ਵੱਲੋਂ ਕੀ ਕਿਹਾ ਗਿਆ ਵਾ, ਆ ਕੇ ਮਾਮਲਾ ਹੈਂਡਲ ਕੀਤਾ ਜਾਊਗਾ ਤੇ ਇੱਦਾਂ ਹੀ ਚੱਲਦਾ ਰਹੂਗਾ?
ਬਿਲਕੁਲ ਸਰ, ਮੈਂ ਆਲਰੇਡੀ ਇਹ ਮੈਂ ਤਾਂ ਕਈ ਵਾਰ ਪੈਸੇ ਲੈ ਚੁੱਕੀ ਹੈ, ਕਈ ਵਾਰ ਲਿੱਤੇ ਹੈ ਔਰ ਇਹ ਵੈਰੀ ਵੈਲ ਨੋਨ ਹੈ ਕਿ ਮੈਂ ਖੁਦ ਪੇਮੈਂਟਸ ਦਿੱਤੀਆਂ ਕਈ ਵਾਰ।
ਉਹਨਾਂ ਨੇ ਕਦੋਂ ਕਿਹਾ?
ਔਰ ਇਹ ਮੈਨੂੰ ਘਰ ਵੀ ਨਹੀਂ, ਮਤਲਬ ਕਿ ਕਈ ਵਾਰ ਸ਼ੱਬੂ ਭਾਜੀ ਜਿਵੇਂ ਇਹ ਸਾਰੇ ਹੈਗੇ ਆ, ਉਹ ਸਾਰੇ ਜਾਣਦੇ ਆ, ਇੱਥੋਂ ਆਉਂਦੇ ਆ, ਪੇਮੈਂਟਸ ਲੈ ਕੇ ਜਾਂਦੇ ਆ।
ਅੱਛਾ
ਬਟ ਇਹਨਾਂ ਦੀ ਹੁਣ ਇੱਕ ਕਹਿ ਲਓ ਇਹ ਯੂਨਿਟੀ ਕਰਦੇ ਕਿ ਇੱਕ ਬੰਦੇ ਨੂੰ ਪਰੇਸ਼ਾਨ, ਮੈਂਟਲੀ ਟੌਰਚਰ ਕਰਨਾ, ਘਰਦਿਆਂ ਨੂੰ ਵੀ ਤੇ ਉਹਨਾਂ ਨੂੰ ਵੀ, ਇਹ ਤਾਂ ਕੋਈ ਵੇ ਨਹੀਂ ਹੈ।
ਇਹਦੇ ਚ ਇੱਕ ਮਹਿਲਾ ਵੀ ਆ, ਉਹ ਮਹਿਲਾ ਵੀ ਵੀ ਪੈਸੇ ਦੇਣ ਵਾਲੇ ਨੇ।
ਨਹੀਂ, ਅਗਰ ਤੁਸੀਂ ਤੁਹਾਨੂੰ ਲੈਣਾ ਦੇਣਾ ਹੈਗਾ, it should be in written ਨਾ। ਰਿਟਨ ਲੈ ਕੇ ਆਓ, ਲੈ ਜਾਓ ਪੈਸੇ। ਤੁਹਾਡੇ ਕੋਲ ਬਿੱਲ ਹੈਗੇ ਉਸ ਚੀਜ਼ ਦੇ, ਦਿਖਾ ਦਿਓ, ਲੈ ਜਾਓ ਪੈਸੇ। ਮੈਂ ਹੁਣੇ ਦੇ ਦਿੰਦੇ ਹਾਂ।
ਲੇਕਿਨ ਬਿੱਲ ਬੁੱਲ ਹੈਗੇ, ਸਭ ਕੁਝ ਹੈਗਾ ਸਾਡੇ ਕੋਲ, ਹਰ ਪ੍ਰੂਫ ਹੈਗੇ ਨੇ।
ਤਾਂ ਲੈ ਕੇ ਆਓ ਤਾਂ ਬਾਤ ਕਰੇ ਨਾ ਫਿਰ। This is not a way ਤੁਸੀਂ ਇੱਦਾਂ ਬੈਠੇ ਹੋ। ਮੈਂ ਇਹਨਾਂ ਨੂੰ ਪਹਿਲੇ ਹੀ ਕਿਹਾ ਸੀ ਕਿ ਪਲੀਜ਼ ਅੰਦਰ ਆ ਜਾਓ, ਗੱਲ ਕਰ ਲਓ, ਮੈਂ ਦੇ ਦਿੰਦੇ ਹਾਂ, ਬਟ ਇਹਨਾਂ ਨੇ ਮੇਰੀ ਗੱਲ ਹੀ ਨਹੀਂ ਸੁਣੀ। ਦੱਸੋ ਮੇਰੀ ਕੀ ਗਲਤੀ ਹੈ? This is very wrong thing ਨਾ। ਇੱਕ ਤੁਸੀਂ ਮੈਂਟਲੀ ਟੌਰਚਰ ਕਰ ਰਹੇ ਹੋ ਮੇਰੇ ਦੋ, ਇੱਕ minute sir, just listen to me
ਤੇ ਹੁਣ ਕਦੋਂ ਤੁਹਾਡੇ ਹਸਬੰਡ ਨਾਲ ਗੱਲਬਾਤ ਕੀਤੀ ਤੇ ਕਦੋਂ ਕਹਿੰਦੇ just wait, just wait.
just ਤੁਸੀਂ ਨਾ ਬੋਲੋ ਜੀ।
sir. ਮੇਰੇ ਫਾਦਰ ਇਨ ਲਾ ਪੈਰਾਲਾਈਜ਼ ਹੈ, ਦੋ ਬੱਚੇ ਹੈ ਮੇਰੇ, ਉਹ ਵੀ ਮੈਂਟਲੀ ਟੌਰਚਰ ਹੋ ਰਹੇ because of them, ਠੀਕ ਹੈ ਨਾ?
ਹਾਂਜੀ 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 ਹਾਂਜੀ।
ਔਰ ਇਹਨਾਂ ਨੂੰ ਪੁੱਛ ਲਓ ਜੇ ਮੈਂ ਨਹੀਂ ਕਿਹਾ ਹੋਇਆ ਕਿ ਤੁਸੀਂ ਆ ਜਾਓ ਅੰਦਰ, ਬਿੱਲ ਦਿਖਾ ਦਿਓ, ਪੈਸੇ ਲੈ ਜਾਓ।
ਅੱਛਾ ਜੀ।
ਬਟ ਇਹਨਾਂ ਦੀ ਗਲਤੀ ਹੈ ਨਾ। ਨਹੀਂ, ਇਹਨਾਂ ਨੇ ਮੇਰੀ ਸੁਣੀ ਨਹੀਂ।
ਚਲੋ, ਤੁਸੀਂ ਹੁਣ ਆਪਣੇ ਹਸਬੰਡ ਨਾਲ ਗੱਲਬਾਤ ਕੀਤੀ ਹੈ ਤੇ ਉਹਨਾਂ ਵੱਲੋਂ ਕੀ ਕਿਹਾ ਗਿਆ?
ਤੇ
ਤੇ ਉਹ ਇਹ ਕਹਿ ਰਹੇ ਕਿ ਬਿੱਲ ਦਿਖਾਓ, ਪੇਮੈਂਟ ਦੇ ਦਾਂਗੇ।
ਪੇਮੈਂਟ
ਨਹੀਂ, ਇਹ ਤਾਂ ਦਿਖਾ ਰਹੇ ਬਿੱਲ, ਇਹ ਪਰ ਕਹਿੰਦੇ ਵੀ ਸਾਨੂੰ ਪੇਮੈਂਟ ਨਹੀਂ ਮਿਲ ਰਹੀ ਕਿਸੇ ਦੀ।
ਸਿੰਧੀ ਗੱਲ ਹੈ। हाँ, तो दिखाओ ना, दिखाओ, दिखाओ।
ਪਰ ਤੁਸੀਂ ਹਸਬੰਡ ਨਾਲ ਗੱਲਬਾਤ
ਸਰ, ਇਹਨਾਂ ਨੂੰ ਇੱਕ ਚੀਜ਼ ਪੁੱਛੋ।
Listen to me, ma'am, just stop.
ਕੀਤੀ, ਉਹ ਕਦੋਂ ਕਹਿ ਰਹੇ ਵੀ ਕਦੋਂ ਮਿਲਣਗੇ?
You shut up, please.
Ma'am, please.
I don't want talk.
She is saying shut up. This is a very wrong thing. I am not saying to shut.
अभी इन्होंने जो बोला वो सही है?
ਮੈਂ ਸਿਰਫ ਸਰ ਇੰਨਾ ਹੀ ਬੋਲਿਆ, ਇਹਨਾਂ ਨੂੰ ਮੌਕਾ ਦਿੱਤਾ ਸੀ ਨਾ, ਤੁਸੀਂ ਇਹਨਾਂ ਦੀ ਵੀਡੀਓ ਬਣਾਈ।
आप मेरे को ये बताओ,
ਮੈਂ ਸਿਰਫ ਇੰਨਾ ਹੀ ਇਹਨਾਂ ਨੂੰ ਕਿਹਾ, ਬਿੱਲ ਦਿਖਾਓ, ਪੈਸੇ ਲੈ ਜਾਓ।
ਇਹਨਾਂ ਨੇ ਪੱਕੇ 'ਚ ਕਿੰਨੇ ਕੁ ਕੰਮ ਕੀਤੇ ਆ?
ਚਲੋ, ਕਦੋਂ ਆਣਗੇ ਉਹ, ਕਦੋਂ ਮਿਲਣਗੇ ਇਹਨਾਂ ਨੂੰ?
ਪਹਿਲਾਂ ਤਾਂ ਇਹਨਾਂ ਨੂੰ ਪੁੱਛੋ ਕਿੰਨੇ ਕੰਮ ਇਹਨਾਂ ਨੇ ਪੱਕੇ 'ਚ ਕੀਤੇ ਹੋਏ ਆ।
ਮੈਡਮ।
ਕੋਈ ਕੰਮ ਪੱਕੇ 'ਚ ਨਹੀਂ ਹੈਗਾ ਇਹਨਾਂ ਦਾ। ਸਾਰੀ ਠੱਗੀ ਠੋਰੀ, ਬੇਈਮਾਨੀ, ਤਾਂ ਹੀ ਤਾਂ ਗੱਡੀਆਂ ਪੈ ਰਹੀਆਂ ਨੇ, ਟਰੱਕ ਬਣ ਰਹੇ ਨੇ। ਲੋਕਾਂ ਦੀ ਮਿਹਨਤ ਦਾ ਪੈਸਾ ਇਹਨਾਂ ਦੇ ਘਰ ਬਣ ਰਹੇ ਹੈਗੇ ਆ। ਕਿੰਨਿਆਂ ਨੇ ਬਦਦੁਆਵਾਂ ਲੈਣਗੇ ਇਹ ਲੋਕ? ਕਿੰਨਿਆਂ ਦੀਆਂ ਬਦਦੁਆਵਾਂ ਲੈਣਗੇ, ਮੈਨੂੰ ਦੱਸੋ।
ਮੇਰੇ ਮਾਪੇ ਸਿਰ ਤੇ ਨਹੀਂ ਹੈਗੇ। ਮੈਂ ਮਿਹਨਤ ਕੀਤੀ ਹੈ ਦਿਨ ਰਾਤ ਡੇਢ ਮਹੀਨਾ। ਉਸ ਤੋਂ ਬਾਅਦ ਇਹ ਬੰਦਾ ਮੈਨੂੰ ਕਹਿੰਦਾ ਕਿ ਮੈਂ ਤੈਨੂੰ ਜਾਣਦਾ ਨਹੀਂ, ਜਾ ਜੋ ਕਰਨਾ ਹੈ ਕਰ ਲੈ।
ਇਹ ਕਹਿ ਰਹੇ ਨੇ ਮੇਰੇ ਹਸਬੰਡ ਬਾਹਰ ਗਏ ਹੋਏ ਨੇ ਤੇ ਉਹ ਆਏ।
ਸਰ, 5 ਮਹੀਨੇ ਤੋਂ ਥਾਣੇ ਵਾਲੇ ਫੋਨ ਕਰ ਰਹੇ ਆ।
ਉਸ ਤੋਂ ਬਾਅਦ ਥੋੜਾ
5 ਮਹੀਨੇ ਤੋਂ ਇਹਦਾ ਬੰਦਾ ਬਾਹਰ ਹੀ ਬੈਠਾ ਹੋਇਆ, ਘਰ ਵੜਿਆ ਹੀ ਨਹੀਂ ਹੈਗਾ ਹਲੇ ਤੱਕ।
ਮੈਡਮ, ਤੁਸੀਂ ਥਾਣੇ ਤੋਂ ਲਓ ਨਾ ਪੈਸੇ, ਫਿਰ ਮੇਰੇ ਕੋਲ ਘਰੇ ਕਿਉਂ ਆ ਰਹੇ ਹੋ?
ਤੁਹਾਡੇ ਕੋਲ ਤਾਂ ਆਏ ਨਹੀਂ ਅਸੀਂ।
ਮੈਮ, ਬਿੱਲ ਦਿਖਾ ਦਿਓ।
ਤੁਹਾਡੇ ਕੋਲ ਤਾਂ ਆਏ ਨਹੀਂ।
ਮੈਮ, ਤੁਹਾਡੇ ਕੋਲ
ਪੱਕੇ ਚ ਮੈਂ ਤਾਂ ਤੁਹਾਨੂੰ ਜਾਣਦੀ ਨਹੀਂ ਸਰ, ਮੈਂ ਇਹਨਾਂ ਨੂੰ ਜਾਣਦੀ ਨਹੀਂ। ਮੈਂ ਡੇਢ ਮਹੀਨੇ ਮੇਰਾ 2 ਲੱਖ ਮੇਰੇ 2 ਲੱਖ ਰੁਪਏ ਦੀ ਪੇਮੈਂਟ ਹੈ।
ਕਿੰਨੇ ਪੈਸੇ ਤੁਸੀਂ ਦੱਸੋ?
ਮੈਂ ਇਸ ਬੰਦੇ ਨੂੰ
ਮੇਰਾ 5 ਲੱਖ ਦੋ। ਆ ਲਓ, 5 ਲੱਖ ਦਾ ਬਿੱਲ ਆ ਜੀ, ਚੈਟ ਆ ਜੀ, ਲਿਆਓ 5 ਲੱਖ ਦੋ।
ਇਹਨਾਂ ਦੇ 5 ਲੱਖ ਮਿਲ ਜਾਣਗੇ ਹੋਰ ਦੋ। ਤੁਹਾਡਾ 5 ਲੱਖ ਦਾ ਬਿੱਲ ਹੈ।
ਹਾਂਜੀ, ਦੋ ਖਤਮ ਕਰੋ, 5 ਲੱਖ ਦਾ ਬਿੱਲ ਆ
ਮੈਂ ਖੁਦ ਕਹਿ ਰਹੀ ਹਾਂ, ਮੈਂ ਕਹਿ ਰਹੀ ਜੇ ਹੋਏਗਾ ਇਹਨਾਂ ਦਾ ਬਿੱਲ ਹੋਏਗਾ।
ਆ ਲਓ ਜੀ, ਆ ਲਓ, ਮੈਂ ਫੋਟੋ ਦਿਖਾ ਰਿਹਾ।
ਬਿਲਕੁਲ ਸਰ, ਬਿਲਕੁਲ ਮਿਲੇਗਾ।
5 ਲੱਖ ਦਾ ਬਿੱਲ ਆ।
ਜਿਹਦੇ ਕੋਲ ਸਰ ਬਿੱਲ ਹੋਏਗਾ, ਉਹਨੂੰ ਮਿਲੇਗਾ ਬਸ।
ਹੁਣੇ ਦੋ 5 ਲੱਖ।
ਤੁਹਾਡੇ ਕੋਲ ਬਿੱਲ ਹੈ?
ਸਰ, ਕੰਮ ਕੀਤਾ ਹੋਇਆ ਹੈ, ਕੰਮ ਕੀਤਾ ਹੋਇਆ ਹੈ।
ਕੇਸ ਦਿਖਾ ਪਰ।
ਆ 471 500 2016 ਦਾ ਵਾ, 2016 ਦਾ ਗੌਰਵ ਗੁਪਤਾ ਦੇ ਨਾਮ ਤੇ ਹੈ, 2016 ਦਾ।
ਕਿੰਨੀ ਪੇਮੈਂਟ ਮਿਲ ਜਾਏਗਾ?
ਮੈਡਮ ਜੀ, 4,71,000 ਰੁਪਏ ਗੌਰਵ ਗੁਪਤਾ ਦੇ ਨਾਂ ਤੇ ਆ।
ਤੁਸੀਂ
ਦੱਸੋ ਕੋਈ ਮੈਂ ਗਵਾਂਢੀ ਆ।
ਇਹ
ਸਾਰੇ ਕੰਮ ਬਿੱਲ ਤੇ ਕਰਦੇ ਹੋ ਤੁਸੀਂ?
ਹਾਂਜੀ।
ਇਹ ਸਾਰੇ ਕੰਮ ਕੱਚੇ ਤੇ ਕੀਤੇ ਨੇ?
ਹਾਂਜੀ, ਜੀਐਸਟੀ ਦਿੰਦੇ ਆ।
ਜਿਨ੍ਹਾਂ ਤੋਂ ਤੁਸੀਂ ਪੇਮੈਂਟਾਂ ਲਈਆਂ ਨੇ, ਉਹ ਤੁਸੀਂ ਬਿੱਲ ਤੇ ਲਈਆਂ ਨੇ?
ਪੇਮੈਂਟ ਤਾਂ ਦੇਣੀ ਜੀਐਸਟੀ ਕੀ ਦੇਣੀ ਆ?
ਤੁਸੀਂ ਦਿਖਾਓ।
ਕੋਈ ਗੱਲ ਨਹੀਂ ਸਰ।
ਇੱਕ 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 ਕਰੋੜ ਰੁਪਏ ਦੇ ਕੰਮ ਫੜੇ ਹੋਏ, ਉਹਦੇ ਬਿੱਲ ਹੈਗੇ ਆ ਤੁਹਾਡੇ ਕੋਲੇ? ਬਿੱਲ ਦਿਖਾਓ ਤੁਸੀਂ ਸਾਨੂੰ।
ਸਰ, ਇਹ ਬੰਦਾ ਕਹਿੰਦਾ ਮੈਂ ਤੈਨੂੰ ਜਾਣਦਾ ਨਹੀਂ ਹੈਗਾ। ਇਹ ਬੰਦਾ ਕਹਿੰਦਾ ਮੈਂ ਤੈਨੂੰ ਜਾਣਦਾ ਨਹੀਂ।
ਬਿੱਲ ਦਿਖਾਈ, ਬਿੱਲ।
ਮੇਰੇ ਨਾਲ ਗਰੁੱਪ ਕਿਵੇਂ ਬਣ ਗਿਆ?
ਮੇਰਾ 80,000 ਦਾ ਬਿੱਲ ਪਿਆ ਜੀ, ਦਸੰਬਰ ਦਾ ਪੈਂਡਿੰਗ ਪਿਆ ਆ। ਦਸੰਬਰ ਦਾ ਪੈਂਡਿੰਗ ਪਿਆ, ਮੇਰਾ 80,000 ਦਾ ਬਿੱਲ ਪਿਆ ਜੀ।
ਆਹ ਦੇ ਬਿੱਲ।
ਇਹੀ ਬਿੱਲ ਹੁੰਦੇ ਨੇ, ਇਹੀ ਬਿੱਲ ਹੁੰਦੇ ਨੇ। ਆਪਣੀ ਡੀਜ਼ਲ ਲਾਈਨ ਦੇ ਵਿੱਚ ਇਹੀ ਬਿੱਲ ਹੁੰਦੇ ਨੇ।
ਸਰ, ਤੁਸੀਂ ਆਹ ਦੇਖੋ, ਇਹ ਬੰਦਾ ਕਹਿੰਦਾ ਮੈਂ ਤੈਨੂੰ ਜਾਣਦਾ ਨਹੀਂ। ਇਹਨੇ ਮੇਰੇ ਨਾਲ ਗਰੁੱਪ ਬਣਾ ਕੇ ਡੇਢ ਮਹੀਨਾ ਕੰਮ ਕਿਵੇਂ ਕਰ ਲਿਆ ਜੇ ਮੈਨੂੰ ਜਾਣਦਾ ਹੀ ਨਹੀਂ ਹੈਗਾ?
ਪੈਸੇ ਮਿਲ ਜਾਊਗੇ, ਸਿੰਪਲ।
ਉਹ ਤੂੰ ਪੱਕੇ ਦਾ ਕੰਮ ਕਰਦੇ ਹੋ ਤੁਸੀਂ ਲੋਕ?
ਹਾਂਜੀ, ਜੀਐਸਟੀ ਭਰਾਉਂਦੇ ਆ ਮੈਡਮ।
ਮੈਡਮ ਜੀ, ਕਾਹਦੀ ਦਿੰਦੇ ਹੋ?
ਕਿੱਥੇ ਦਿੰਦੇ ਹੋ?
ਇਹਨਾਂ ਕੋਲ ਜੀਐਸਟੀ ਨੰਬਰ ਨਹੀਂ ਹੈਗਾ ਨਾ ਜੀ?
ਲਿਆਓ ਜੀਐਸਟੀ।
ਹੈਗਾ ਸਰ, ਜੀਐਸਟੀ ਨੰਬਰ ਹੈਗਾ। ਮੇਰੇ ਕੋਲ ਨਹੀਂ ਹੈਗਾ, ਇਹਨਾਂ
ਗੱਲ ਕਹਿ ਰਹੇ ਜੇ ਤੁਸੀਂ ਪੈਸੇ
ਸਾਡੇ ਕੋਲ ਹੈਗਾ ਮੈਡਮ ਜੀ, ਸਾਡੇ ਕੋਲ ਹੈਗਾ। ਲਿਆਓ 4,71,000।
ਸਰ, ਮੈਂ ਜੀਐਸਟੀ ਦਿਖਾਉਂਦੀ ਆ, ਜੀਐਸਟੀ ਸਾਡੇ ਕੋਲ ਨੰਬਰ ਹੈ। ਸਿੰਪਲ ਜੀ ਗੱਲ ਹੈ, I am requesting ਹਿਮ ਕਿ ਤੁਸੀਂ ਮਤਲਬ ਬਿੱਲ ਦਿਓ, ਪੈਸੇ ਲੈ ਜਾਓ।
ਬਟ ਡੀਜੇ ਦੇ ਕੰਮ 'ਚ
ਸਰ, ਤੁਹਾਨੂੰ ਮਿਲ ਜਾਣਗੇ, ਮੈਂ ਖੁਦ ਦੂੰਗੀ ਜੇ ਤੁਹਾਡੇ ਕੋਲ ਬਿੱਲ ਹੋਵੇ।
ਡੀਜੇ ਦੇ ਚ ਹੁੰਦੇ ਨਹੀਂ ਜੀਐਸਟੀ।
ਅੱਜ ਕੱਲ ਕਾਰਪੋਰੇਟ ਦੇ ਕੰਮ ਪੈਰ ਧਰਿਆ ਆ।
ਚਲੋ ਸਰ, ਇੱਕ ਚੀਜ਼ ਹੋਰ, ਇੱਕ ਕੰਮ ਦੇ ਪੈਸੇ ਦਿੱਤੇ ਹੋਏ ਹੈ, ਇੱਕ ਕੰਮ ਦੇ ਪੈਸੇ ਦਿੱਤੇ ਹੋਏ ਹੈ।
ਕਦੀ ਨਹੀਂ ਮਿਲੀ ਤੁਹਾਨੂੰ? 5 ਸਾਲ ਹੋ ਗਏ ਇਹਨਾਂ ਨਾਲ ਕੰਮ ਕਰਦੇ, ਕਦੀ ਪੇਮੈਂਟ ਨਹੀਂ ਮਿਲੀ।
ਤੁਸੀਂ ਇਹ ਦੇਖੋ ਬੈਲੈਂਸ ਕਿੰਨਾ ਕਿੰਨੇ 2 ਸਾਲ ਹੋ ਗਏ।
ਕੋਈ ਗੱਲ ਤੁਹਾਡੇ ਕੋਲ ਬਿੱਲ ਹੈਗਾ, ਤੁਹਾਨੂੰ ਮਿਲੇਗਾ।
ਤੁਸੀਂ ਭਾਬੀ ਮੇਰੀ ਗੱਲ ਸੁਣੋ, ਅੱਗੇ ਆਪਾਂ ਲੈ ਕੇ ਜਾਂਦੇ, ਤੁਸੀਂ ਰਿਸੀਵਿੰਗ ਲੈਂਦੇ ਨਹੀਂ ਸੀ ਆਪਾਂ।
ਤੁਸੀਂ ਗੱਲ ਸੁਣੀ ਭਾਬੀ ਦੀ ਗੱਲ।
ਤੁਸੀਂ ਅੱਜ ਅਸੀਂ ਹਾਈਪਰ ਹੋ ਰਹੇ ਹੋ, ਤੁਸੀਂ ਪਹਿਲਾਂ ਕਿਉਂ ਨਹੀਂ ਫੋਨ ਕੀਤਾ ਮੈਨੂੰ? ਤੁਹਾਨੂੰ ਪਤਾ ਸੀ।
ਭਾਜੀ, ਮੇਰੇ ਕੋਲ ਤੁਹਾਡਾ ਨੰਬਰ ਨਹੀਂ ਹੈ।
ਤੇ ਭਾਜੀ ਤੋਂ ਲੈਂਦੇ ਤੁਸੀਂ।
ਭਾਜੀ ਦਾ ਨੰਬਰ ਹੈ।
ਮੈਂ ਤੁਹਾਡੀ
ਪੇਮੈਂਟ ਕੌਣ ਦਿੰਦਾ ਤੁਹਾਨੂੰ?
ਮੇਰੇ ਕੋਲ ਕਿਸੇ ਨੰਬਰ ਨਹੀਂ ਹੈ।
ਰਿਸੀਵਿੰਗ ਲੈ ਲਓ। ਹੁਣ ਜੇ 2 ਲੱਖ ਦਾ ਹੋਇਆ ਕੰਮ ਤੇ 50,000 ਲੈ ਜਾਂਦਾ ਤੇ ਕਿੱਡੀ ਵੱਡੀ ਗੱਲ ਆ।
ਕੀਤੀ ਹੈ ਕਾਲ ਕੀਤੀ।
ਸਰ, ਇਹ ਕਹਿੰਦੇ ਜੀ ਪੱਕੇ ਦੇ ਬਿੱਲ ਲੈ ਕੇ ਆਓ।
ਜਦ
ਨਹੀਂ ਮੈਡਮ ਜੀ,
ਆਹ ਵਾਲੇ ਪੈਸੇ ਕੱਚੇ ਦੇ ਹੈਗੇ ਐ, ਸਿਰਫ ਮੈਸੇजेस ਤੇ ਗੱਲ ਹੋਈ ਹੈ। ਕਿੱਦਾਂ ਦੇ ਤੇ ਇਹਨਾਂ ਨੇ ਮੈਨੂੰ ਬਿਨਾਂ ਪੱਕੇ ਦੇ ਬਿੱਲਾਂ ਦੇ ਪੈਸੇ ਕਿਵੇਂ ਤਾਰਤੇ? ਰੁਕੋ ਇੱਕ।
ਤੁਹਾਨੂੰ ਯਕੀਨ ਹੈ ਜੀ ਜੋ ਮੈਡਮ ਨੇ ਕਿਹਾ?
ਅੱਧਾ ਘੰਟਾ ਹੀ ਲੱਗਣਾ।
ਸਰ, ਇਹ ਦੇਖੋ ਨਾ, ਇਹ ਵਾਲੀ ਪੇਮੈਂਟ ਮੈਨੂੰ ਕਿਵੇਂ ਦੇਤੀ ਇਹਨਾਂ ਨੇ? ਇਹ ਤਾਂ ਕੱਚੇ ਦੀ ਹੈ।
ਅਸੀਂ ਸਾਰੇ ਵਿਹਲੇ ਹੈਗੇ।
WhatsApp ਤੇ ਗੱਲਾਂ ਹੋਈਆਂ ਨੇ।
100 ਜਣੇ ਇੱਥੇ ਖੜੇ ਵਿਹਲੇ।
ਮੈਂ ਰੋਪੜ ਤੋਂ ਆਇਆ ਹੁਣੇ।
ਭਈਆ, ਇੱਕ ਮਿੰਟ, ਮੇਰੀ ਗੱਲ ਸੁਣੋ। ਜੇ ਤੁਸੀਂ ਰੌਲਾ ਪਾ ਕੇ ਕਹੋਗੇ ਮੇਰਾ ਇੰਨਾ, ਮੇਰਾ ਇੰਨਾ, ਐਸੇ ਨਹੀਂ ਹੁੰਦਾ। ਬਿੱਲ ਦੋ, ਪੈਸੇ ਲੈ ਜਾਓ।
ਉਹ ਸਾਡੇ ਨਾਲ ਬੈਠਣਗੇ ਤਾਂ ਹੀ ਅਸੀਂ ਬਿੱਲ ਦੇਵਾਂਗੇ ਨਾ।
ਤੇ ਬੈਠਣਗੇ, ਮੈਂ ਤੁਹਾਨੂੰ ਕਿਹਾ ਸੀ ਨਾ ਅੰਦਰ ਬੈਠੋ, ਕਿਹਾ ਸੀ।
ਅੰਦਰ ਅਸੀਂ ਕਿੱਦਾਂ ਆ ਜਾਈਏ?
ਫਿਰ ਤੁਸੀਂ ਹੁਣ
ਭਾਜੀ ਹੋਣਗੇ ਤਾਂ ਅਸੀਂ ਆਵਾਂਗੇ ਨਾ ਅੰਦਰ, ਅਸੀਂ ਤਾਂ ਬਾਹਰ ਖੜੇ ਹਾਂ।
ਫਿਰ ਹੁਣ ਕਿਉਂ ਤੁਸੀਂ ਮੈਨੂੰ ਬੁਲਾਇਆ ਨਾ? Why are you calling me here?
Media ਨੇ ਬੁਲਾਇਆ, ਮੀਡੀਆ ਨਾਲ ਗੱਲ ਕਰੋ।
ਸਰ, ਮੇਰੀ ਗੱਲ ਸੁਣੋ, ਮੈਂ ਇਹਨਾਂ ਨੂੰ ਸਿੰਪਲ ਜਿਹੀ ਗੱਲ ਕਹਿ ਰਹੀ ਹਾਂ, ਬਿੱਲ ਦੋ, ਪੈਸੇ ਲੈ ਜਾਓ ਤੇ ਕੱਲ੍ਹ ਆ ਕੇ ਬਿੱਲ ਦੇ ਦੇਣ, ਜਿਹਦੀ ਜਿਹਦੀ ਪੇਮੈਂਟ ਹੈ ਮੈਂ ਕਰਵਾ ਦਾਂ।
ਠੀਕ ਹੈ।
ਸਰ।